ਹਾਲਾਤ ਇਹ ਆ, ਢਾਈ ਸਾਲ ਹੋ ਗਏ ਨੇ ਇਸ ਦਾ ਸੀਵਰ ਦਾ ਪਾਣੀ ਤੇ ਨਾਲੀਆਂ ਦਾ ਪਾਣੀ ਇਹਦੇ ਅੰਦਰ ਜਾਂਦਾ। ਕਾਰਪੋਰੇਸ਼ਨ ਦੇ ਵਿੱਚ ਮੇਅਰ ਸਾਹਿਬ ਕਹਿੰਦੇ ਆ ਕਿ ਮੇਰੇ ਪੱਲੇ ਕੱਖ ਨਹੀਂ, ਕਿ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਉਹਨੂੰ ਮੈਂ ਪਹਿਲਾਂ ਵੀ ਕਹਿ ਚੁੱਕਾ, ਜੇ ਨਹੀਂ ਕੰਮ ਕਰ ਸਕਦੇ ਤੇ ਆਪਾਂ ਜਾਈਏ ਘਰਾਂ ਨੂੰ।
ਸਾਢੇ ਤਿੰਨ ਘੰਟਿਆਂ 'ਚ ਵੱਡਾ ਨੁਕਸਾਨ ਹੀ ਹੋ
ਕੁਛ ਵੀ ਹੋ ਸਕਦਾ ਸੀ। ਔਰ ਜਿਸ ਜ਼ਮੀਨ ਤੇ ਖੜੇ ਆ, ਇਹ ਦੂਰ ਖੜੇ ਹਟ ਕੇ, ਇਹ ਵੀ ਬੈਠ ਸਕਦੀ ਹੈ। ਜਿਹੜਾ ਆ ਮਕਾਨ ਖੜਾ ਹੈ, ਉਹਦੀਆਂ ਨੀਹਾਂ ਦੇ ਥੱਲੇ ਜ਼ਮੀਨ ਦਸ ਪੰਦਰਾਂ ਫੁੱਟ ਹੈ ਨਹੀਂ।
ਆਪਣਾ ਐਸਡੀਐਮ ਸਾਹਿਬ ਨੂੰ ਵੀ ਟੈਲੀਫੋਨ ਕੀਤਾ, ਵੀਡੀਓ ਵੀ ਪਾਈਆਂ, ਹਰ ਅਫਸਰ ਨੂੰ ਅਸੀਂ ਆਪਣਾ ਕੰਡਕਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਭ ਤੋਂ ਵੱਡੀ ਗੱਲ ਕਿ ਸਾਡੇ ਐਸਡੀਐਮ ਸਾਹਿਬ ਨੇ ਇੱਕ ਵੀ ਸਾਡੀ ਕਾਲ ਕਿਸੇ ਦੀ ਰਿਸੀਵ ਨਹੀਂ ਕੀਤੀ।
ਬਟਾਲਾ ਦੇ ਤੰਗ ਰਿਹਾਇਸ਼ੀ ਇਲਾਕੇ ਦੇ ਵਿੱਚ ਇੱਕ ਹੈਰਾਨੀਜਨਕ ਘਟਨਾ ਵਾਪਰੀ ਹੈ। ਘਟਨਾ ਹੈ ਕਿ ਇੱਥੇ ਸ਼ਿਵ ਸ਼ੰਕਰ ਮਹੱਲਾ ਜਿਹੜਾ ਹੈ, ਉੱਥੇ ਸ਼ਿਵਾਂ ਦੇ ਮੰਦਿਰ ਦੇ ਥੱਲੋਂ ਜ਼ਮੀਨ ਧੱਸ ਗਈ ਹੈ। ਪੰਦਰਾਂ ਤੋਂ ਵੀਹ ਫੁੱਟ ਜ਼ਮੀਨ ਧੱਸ ਚੁੱਕੀ ਹੈ। ਸ਼ਿਵਾਂ ਦੇ ਮੰਦਿਰ ਦੀਆਂ ਜਿਹੜੀਆਂ ਨੀਹਾਂ ਨੇ, ਉਹ ਵੀ ਥੱਲੋਂ ਖਾਲੀ ਹੋ ਚੁੱਕੀਆਂ ਨੇ। ਆਸ-ਪਾਸ ਰਿਹਾਇਸ਼ੀ ਇਲਾਕਾ ਹੈ, ਤਾਂ ਉਸ ਰਿਹਾਇਸ਼ੀ ਇਲਾਕੇ ਦੇ ਵਿੱਚ ਜੋ ਮਕਾਨ ਨੇ, ਉਹਨਾਂ ਦੇ ਥੱਲੋਂ ਵੀ ਨੀਹਾਂ ਜਿਹੜੀਆਂ ਨੇ ਬਿਲਕੁਲ ਖਾਲੀ ਹੋ ਚੁੱਕੀਆਂ ਨੇ। ਤਸਵੀਰਾਂ ਬੇਹੱਦ ਡਰਾਉਣੀਆਂ ਹਨ ਅਤੇ ਹੈਰਾਨੀਜਨਕ ਹਨ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਤੰਗ ਇਲਾਕੇ ਦੇ ਵਿੱਚੋਂ, ਤੰਗ ਗਲੀ ਦੇ ਵਿੱਚੋਂ ਇਹ ਜ਼ਮੀਨ ਜਿਹੜੀ ਹੈ ਪੰਦਰਾਂ ਤੋਂ ਵੀਹ ਫੁੱਟ ਧੱਸ ਚੁੱਕੀ ਹੈ। ਲੋਕਾਂ ਦਾ ਕਿਤੇ ਨਾ ਕਿਤੇ ਰੋਸ ਜਿਹੜਾ ਹੈ ਨਗਰ ਨਿਗਮ ਤੇ ਬਟਾਲਾ ਪ੍ਰਸ਼ਾਸਨ ਤੇ ਵੀ ਜਾਗ ਰਿਹਾ ਹੈ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਸੀਵਰੇਜ ਕਾਫੀ ਦੇਰ ਤੋਂ ਖਲਾ ਖਰਾਬ ਚੱਲਿਆ ਆ ਰਿਹਾ ਸੀ, ਜਿਸ ਦੇ ਬਾਰੇ ਬਾਰ-ਬਾਰ ਨਗਰ ਨਿਗਮ ਨੂੰ ਕਿਹਾ ਗਿਆ ਕਿ ਇਸ ਨੂੰ ਸਹੀ ਕੀਤਾ ਜਾਵੇ, ਲੇਕਿਨ ਅੱਜ ਖਮਿਆਜਾ ਜਿਹੜਾ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਰਿਹਾਇਸ਼ੀ ਇਲਾਕਾ ਸ਼ਿਵਾਂ ਦਾ ਮੰਦਿਰ, ਜਿੱਥੋਂ ਪੰਦਰਾਂ ਤੋਂ ਵੀਹ ਫੁੱਟ ਜ਼ਮੀਨ ਧੱਸ ਚੁੱਕੀ ਹੈ, ਤੇ ਲੋਕਾਂ ਨੂੰ ਹੁਣ ਡਰ ਇਹ ਸਤਾ ਰਿਹਾ ਹੈ ਕਿ ਅੱਗੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ ਕਿ ਰਿਹਾਇਸ਼ੀ ਮਕਾਨਾਂ ਨੂੰ ਵੀ ਇਸ ਦਾ ਨੁਕਸਾਨ ਉਠਾਉਣਾ ਪਵੇ, ਸ਼ਿਵਾਂ ਦੇ ਮੰਦਿਰ ਨੂੰ ਵੀ ਨੁਕਸਾਨ ਉਠਾਉਣਾ ਪਵੇ। ਕਿਤੇ ਨਾ ਕਿਤੇ ਵੱਡਾ ਨੁਕਸਾਨ ਹੋਣ ਤੋਂ ਫਿਲਹਾਲ ਬਚਾਅ ਹੋ ਗਿਆ ਹੈ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਨੇ ਉਹ ਹੈਰਾਨ ਪਰੇਸ਼ਾਨ ਕਰਦੀਆਂ ਹਨ ਕਿ ਪੰਦਰਾਂ ਤੋਂ ਵੀਹ ਫੁੱਟ ਜ਼ਮੀਨ ਜਿਹੜੀ ਹੈ ਉਹ ਧੱਸ ਚੁੱਕੀ ਹੈ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਇੱਥੇ ਨਰੇਸ਼ ਮਹਾਜਨ ਜੀ ਮੌਜੂਦ ਨੇ। ਮਹਾਜਨ ਜੀ, ਕੀ ਕਹੋਗੇ? ਬੜੀ ਹੈਰਾਨੀਜਨਕ ਤੇ ਡਰਾਉਣੀ ਤਸਵੀਰ।
ਹੈਰਾਨੀਜਨਕ, ਡਰਾਵਣੀ ਤੇ ਸਾਰੇ ਸ਼ਹਿਰ 'ਚ ਬਹੁਤੀ ਹੋਈ ਹੈ। ਇਹ ਜਿਹੜੀ ਹੈ ਸਾਹਮਣੇ ਨਜ਼ਰ ਆਈ ਆ, ਬਾਕੀ ਕੋਈ ਦਿਨਾਂ 'ਚ ਹੋਰ ਨਜ਼ਰ ਆ ਜਾਣਗੀਆਂ। ਹਾਲਾਤ ਇਹ ਆ, ਢਾਈ ਸਾਲ ਹੋ ਗਏ ਨੇ ਇਸ ਦਾ ਸੀਵਰ ਦਾ ਪਾਣੀ ਤੇ ਨਾਲੀਆਂ ਦਾ ਪਾਣੀ ਇਹਦੇ ਅੰਦਰ ਜਾਂਦੇ, ਔਰ ਇਹਨਾਂ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਨਗਰ ਕੌਂਸਲ, ਨਗਰ ਕਾਰਪੋਰੇਸ਼ਨ ਨੇ ਕੋਈ ਪਰਵਾਹ ਨਹੀਂ ਕੀਤੀ। ਇੱਥੇ ਕਾਰਪੋਰੇਸ਼ਨ ਦੇ ਵਿੱਚ ਹੈ ਕੋਈ ਨਹੀਂ।
ਕਾਰਪੋਰੇਸ਼ਨ ਦੇ ਵਿੱਚ ਮੇਅਰ ਸਾਹਿਬ ਕਹਿੰਦੇ ਆ ਕਿ ਮੇਰੇ ਪੱਲੇ ਕੱਖ ਨਹੀਂ, ਕਿ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਉਹਨੂੰ ਮੈਂ ਪਹਿਲਾਂ ਵੀ ਕਹਿ ਚੁੱਕਾ, ਜੇ ਨਹੀਂ ਕੰਮ ਕਰ ਸਕਦੇ ਤੇ ਆਪਾਂ ਜਾਈਏ ਘਰਾਂ ਨੂੰ।
ਵੱਡਾ ਨੁਕਸਾਨ ਲੋਕਾਂ ਦਾ।
ਜੇ ਵੱਡਾ ਨੁਕਸਾਨ ਲੋਕਾਂ ਦਾ ਤੇ ਹੋ ਜਾਏ ਤੇ ਪ੍ਰਸ਼ਾਸਨ ਨੂੰ ਕੀ ਫਰਕ ਹੈ? ਜੇ ਪ੍ਰਸ਼ਾਸਨ ਇਦਾਂ ਦਾ ਮਰੇ ਤੇ ਫਿਰ ਅਸਰ ਹੋਊਗਾ ਕਿਸੇ ਤੇ।
ਬਿਲਕੁਲ, ਲੋਕਾਂ ਦਾ ਨੁਕਸਾਨ ਹੋ ਜਾਏ ਵੱਡਾ ਤਾਂ ਪ੍ਰਸ਼ਾਸਨ ਨੂੰ ਕੋਈ ਫਰਕ ਨਹੀਂ। ਅਗਰ ਪ੍ਰਸ਼ਾਸਨ ਦੇ ਸਾਹਮਣੇ ਇਸ ਤਰ੍ਹਾਂ ਦੇ ਟੋਏ ਪੈਣ ਤਾਂ ਤੁਸੀਂ ਕੀ ਕਹੋਗੇ?
ਐਮ ਐਮ ਐਲ ਏ ਕਹਿ ਦਿੰਦਾ
ਤੁਸੀਂ ਕੀ ਕਹੋਗੇ? ਕਿੰਨਾ ਕੁ ਚਿਰ ਲੱਗ ਗਿਆ ਨਗਰ ਨਿਗਮ ਨੂੰ ਇੱਥੇ ਬੁਲਾਉਂਦਿਆਂ, ਅਧਿਕਾਰੀਆਂ ਨੂੰ ਬੁਲਾਉਂਦਿਆਂ?
ਸਾਢੇ ਤਿੰਨ ਘੰਟੇ ਅਖੀਰ ਤੱਕ ਐਸਡੀਐਮ ਨੇ ਫੋਨ ਨਹੀਂ ਸੁਣਿਆ। ਉਹ ਕੋਈ ਟਾਈਮ ਹੀ ਨਹੀਂ ਲੋਕਾਂ ਦੀ ਗੱਲ ਸੁਣਨ ਦਾ, ਉਹ ਚੁੱਕਦੀਆਂ ਹੀ ਨਹੀਂ, ਗੱਲ ਹੀ ਨਹੀਂ ਸੁਣੀ। ਮੇਰੇ ਕੋਲ ਰਿਕਾਰਡ ਹੈ ਪੁਰਾਣੇ ਵੀ, ਉਹ WhatsApp ਕਹਿੰਦੀ ਕਰਦੀ ਜੇ ਸੁਣ ਵੀ ਲਿਆ ਤੇ ਉਹ ਕਹਿੰਦੇ ਉਹਨੇ ਅੱਜ ਤੱਕ ਮੇਰਾ WhatsApp ਨਹੀਂ ਵੇਖਿਆ, ਤੁਸੀਂ ਮੇਰੇ ਕੋਲ ਵੇਖ ਸਕਦੇ ਹੋ, ਉਚਿਤ ਨਹੀਂ ਸਮਝਦੀ। ਉਹਨੇ ਪਬਲਿਕ ਦਾ ਕੰਮ ਨਹੀਂ ਕਰਦੀ, ਉਹ ਲੱਗਦਾ ਸਰਕਾਰ ਦੀ ਜਾਂ ਇੱਥੇ ਲੋਕਲ ਐਮਐਲਏ ਦੀ ਹੀ ਜਵਾਬ ਦੇ ਜਾਂ EMPLOYEE ਹੈ।
ਕਿੰਨੀ ਦੇਰ ਬਾਅਦ ਪਹੁੰਚੇ ਫਿਰ ਅਧਿਕਾਰੀ?
ਇਹ ਸਾਢੇ ਤਿੰਨ ਘੰਟੇ ਤੋਂ ਬਾਅਦ ਉੱਪਲ ਪਹੁੰਚੇ। ਉੱਪਲ ਨੇ ਹੋਰਾਂ ਲੋਕਾਂ ਦਾ ਫੋਨ ਨਹੀਂ ਸੁਣਿਆ। ਇੱਥੇ ਆ ਕੇ ਜਦੋਂ ਮੈਂ ਕੀਤਾ, ਉਹਨੇ ਕਿਹਾ ਮੈਂ ਆ ਰਿਹਾ, ਰਸਤੇ 'ਚ ਆ। ਸਾਢੇ ਤਿੰਨ ਘੰਟੇ ਬਾਅਦ ਉੱਪਲ ਪਹਿਲੀ ਵਾਰੀ ਐਸਡੀਓ ਆਏ ਨੇ ਇੱਥੇ।
ਇਹਨਾਂ ਸਾਢੇ ਇਹਨਾਂ ਸਾਢੇ ਤਿੰਨ ਘੰਟਿਆਂ 'ਚ ਵੱਡਾ ਨੁਕਸਾਨ ਵੀ ਹੋ ਸਕਦਾ।
ਕੁਛ ਵੀ ਹੋ ਸਕਦਾ ਸੀ। ਔਰ ਜਿਸ ਜ਼ਮੀਨ ਤੇ ਖੜੇ ਆ, ਇਹ ਦੂਰ ਖੜੇ ਹਟ ਕੇ, ਇਹ ਵੀ ਬੈਠ ਸਕਦੀ ਹੈ। ਜਿਹੜਾ ਆ ਮਕਾਨ ਖੜਾ ਹੈ, ਉਹਦੀਆਂ ਨੀਹਾਂ ਦੇ ਥੱਲੇ ਜ਼ਮੀਨ ਦਸ ਪੰਦਰਾਂ ਫੁੱਟ ਹੈ ਨਹੀਂ ਤੇ ਲੇਕਿਨ ਇਹਨਾਂ ਨੂੰ। ਔਰ ਇੱਕ ਹੋਰ ਗੱਲ ਇਹ ਜ਼ਰੂਰ ਨੋਟ ਕਰਨ ਵਾਲੀ ਹੈ, ਉੱਪਲ ਆਪਣੇ ਕਿਸੇ EMPLOYEE ਨੂੰ ਫੋਨ ਕਰਦਾ ਰਿਹਾ, ਉਹਦਾ ਨਾਂ ਉੱਪਲ ਦੱਸ ਸਕਦਾ। ਉਹਨੇ ਨੂੰ ਛੱਤੀ ਸਵਾਲ ਕੀਤੇ ਨੇ। ਇਹ ਬਾਰ-ਬਾਰ ਕਹਿ ਰਿਹਾ ਐਮਰਜੈਂਸੀ ਹੈ, ਬਹੁਤ ਐਮਰਜੈਂਸੀ ਹੈ, ਹੁਣੇ ਹੀ ਆਓ। ਉਹ ਕਿੱਥੇ ਹੋ? ਇੱਥੇ ਆ, ਜਾਂ ਮੈਂ ਉਹ ਜ਼ਰੂਰੀ ਦਾ ਕੰਮ ਤੇ ਜਾ ਰਿਹਾ। ਇਹਨੇ ਸੱਤ ਵਾਰੀ ਉੱਪਲ ਸਾਹਿਬ ਨੇ ਦੁਹਰਾਇਆ ਕਿ ਬਹੁਤ ਐਮਰਜੈਂਸੀ ਹੈ, ਇੱਥੇ ਆਓ। ਤੇ ਹੁਣ ਆ ਕੇ ਆਪਣੇ ਦੂਸਰੇ ਐਸਡੀਓ ਸਾਹਿਬ ਆਏ ਨੇ ਤੇ ਹੁਣ ਦੇਖੋ ਕੀ ਕਰਦੇ ਆ। ਸੀਵਰੇਜ ਦੀ ਗੱਲ ਮੈਂ ਅੱਗੇ ਵੀ ਕਰ ਚੁੱਕਾ, ਇਹ ਬਾਰ-ਬਾਰ ਬਲਾਕ ਹੁੰਦਾ, ਦਸ ਪੰਦਰਾਂ ਦਿਨ ਆਂਦਾ ਕੋਈ ਨਹੀਂ, ਆਂਦੇ ਨੇ ਤੇ ਪੰਜ ਮਿੰਟ ਚ ਗੋਂਗਲੋਂ ਤੋਂ ਮਿੱਟੀ ਝਾੜ ਕੇ ਚਲੇ ਜਾਂਦੇ ਨੇ। ਇਹ ਉਹੀ ਬਲਾਕਾਂ 'ਚ ਹੈ।
ਜੀ ਬਿਲਕੁਲ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਕਹਿੰਦੇ ਨੇ ਚਲੇ ਜਾਂਦੇ ਨੇ। ਤਾਂ ਹੁਣ ਵੀ ਇਸ ਘਟਨਾ ਤੋਂ ਬਾਅਦ ਸਾਢੇ ਤਿੰਨ ਘੰਟੇ ਬਾਅਦ ਇੱਥੇ ਨਗਰ ਨਿਗਮ ਦੇ ਅਧਿਕਾਰੀ ਪਹੁੰਚੇ ਹਨ। ਸਾਡੇ ਨਾਲ ਇੱਥੇ ਨਗਰ ਨਿਗਮ ਦੇ ਐਸਡੀਓ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਉੱਪਲ ਜੀ, ਕੀ ਕਹਿਣਾ ਚਾਹੋਗੇ ਇਸ ਘਟਨਾ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਸਰ ਇਹਦੇ 'ਚ ਬੇਨਤੀ ਸਰ ਇਹਦੇ 'ਚ ਬੇਨਤੀ ਤੁਹਾਨੂੰ ਮੈਂ ਫਿਰ ਪਹਿਲਾਂ ਵੀ ਕਰ ਚੁੱਕਾ ਹਾਂ ਕਿ ਹਲੇ ਕੁਝ ਨਹੀਂ ਕਹਿ ਸਕਦੇ ਥੱਲੇ ਕੀ ਹੈ ਕੀ ਨਹੀਂ ਹੈ। ਟੀਮਸ ਆ ਰਹੀਆਂ ਨੇ, ਉਹ ਟੀਮਸ ਆਉਂਦੀਆਂ, ਬਾਕੀ ਪੀਡਬਲਯੂਡੀ ਵੀ ਆਊਗੀ, ਹੋਰ ਵੀ ਵਾਟਰ ਸਪਲਾਈ ਵਾਲੇ ਵੀ ਆਉਣਗੇ। ਥੱਲੇ ਹੁਣ ਖੋਲ ਹੈ ਕੀ ਆ ਥੱਲੇ ਸਾਨੂੰ ਨਹੀਂ ਪਤਾ ਥੱਲੇ।
ਕਿੰਨਾ ਕੁ ਡੂੰਘਾ ਖੋਲ ਪਿਆ?
ਸਰ ਹਲੇ ਜਿਹੜਾ ਸਾਹਮਣੇ ਲੱਭ ਰਿਹਾ ਉਹ ਦਸ ਕੁ ਫੁੱਟ ਡੂੰਘਾ ਹੈ ਜੀ, ਔਰ ਜਿਹੜਾ ਉਹਦੀ ਲੰ- ਲੰਬਾਈ ਹੈ ਘੱਟੋ ਘੱਟ ਸਾਨੂੰ ਕੋਈ ਪੱਚੀ ਤੀਹ ਫੁੱਟ ਲੱਭ ਰਹੀ ਹੈ ਇਸ ਵੇਲੇ ਬਾਹਰੋਂ।
ਜੇ ਹਾਲੇ ਵੀ ਇਹਨੂੰ ਨਹੀਂ ਸੰਭਾਲਿਆ ਜਾਂਦਾ ਤਾਂ ਵੱਡਾ ਨੁਕਸਾਨ ਨਹੀਂ ਹੋ ਸਕਦਾ?
ਬਿਲਕੁਲ ਹੋ ਸਕਦਾ ਹੈ ਜੀ, ਇਸੇ ਕਰਕੇ ਆਪਾਂ ਤੇ ਖੜੇ ਸੰਭਾਲਣ ਲਈ, ਸਾਡੀ ਟੀਮ ਵੀ ਆ ਗਈ, ਠੇਕੇਦਾਰ ਵੀ ਆ ਰਹੇ ਆ ਔਰ ਬਾਕੀ ਟੀਮਾਂ ਵੀ ਆਉਣ ਲੱਗੀਆਂ ਤੇ ਸਾਰੀਆਂ ਮੌਕੇ।
ਕਹਿੰਦੇ ਸਾਢੇ ਤਿੰਨ ਘੰਟੇ ਫੋਨ ਹੀ ਕਰਦੇ ਰਹੇ ਆ।
ਸਰ ਸਾਡੇ ਕੋਲ ਜਿਹੜੇ ਜਿਸ ਵੇਲੇ ਇਨਫੋਰਮੇਸ਼ਨ ਆਈ ਆ ਉਸ ਵੇਲੇ ਪਹੁੰਚ ਗਏ ਜੀ। ਮੈਂ ਵਿਦਇਨ
ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਸਰ ਤੁਹਾਨੂੰ ਦੱਸਿਆ ਮੈਂ ਠੇਕੇਦਾਰ ਬੁਲਾਇਆ ਜੀ, ਹੁਣ ਥੱਲੇ ਹਲੇ ਪਤਾ ਨਹੀਂ ਕੋ- ਕੋਈ ਆਪਾਂ ਅ, ਬੰਦਾ ਥੱਲੇ ਨਹੀਂ ਇੱਦਾਂ ਉਤਾਰ ਸਕਦੇ, ਉਹ ਪ੍ਰੈਪਰੇਸ਼ਨ ਨਾਲ ਬੰਦਾ ਥੱਲੇ ਉਤਰੇਗਾ। ਫਿਲਹਾਲ ਸਾਡਾ ਫਸਟ ਐਕਸ਼ਨ ਇਹੀ ਹੈ ਕਿ ਲੋਕਾਂ ਨੂੰ ਇੱਥੋਂ ਕਈ ਲੋਕਾਂ ਨੂੰ ਰਿਕੁਐਸਟ ਕਰ ਰਹੇ ਆ ਏਰੀਆ ਖਾਲੀ ਕੀਤਾ ਜਾਏ।
ਬਿਲਕੁਲ, ਲੋਕਾਂ ਨੂੰ ਰਿਕੁਐਸਟ ਕੀਤੀ ਜਾ ਰਹੀ ਹੈ ਕਿ ਏਰੀਆ ਖਾਲੀ ਕੀਤਾ ਜਾਵੇ। ਦੂਸਰੇ ਪਾਸੇ ਜੇ ਤਸਵੀਰਾਂ ਤੁਹਾਨੂੰ ਮੈਂ ਫਿਰ ਦੁਬਾਰਾ ਦਿਖਾਣੀਆਂ ਚਾਹੁੰਦਾ ਹਾਂ ਕਿ ਤਸਵੀਰਾਂ ਬਹੁਤ ਹੈਰਾਨੀਜਨਕ ਅਤੇ ਡਰਾਉਣੀਆਂ ਹਨ, ਕਿਉਂਕਿ ਪੰਦਰਾਂ ਤੋਂ ਵੀਹ ਫੁੱਟ ਡੂੰਘਾ ਜਿਹੜਾ ਹੈ ਇੱਥੋਂ ਟੋਇਆ ਪੈ ਚੁੱਕਾ ਹੈ। ਜ਼ਮੀਨ ਕਹਿ ਲਿਆ ਜਾਵੇ ਤਾਂ ਧੱਸ ਚੁੱਕੀ ਹੈ। ਇਸ ਧੱਸੀ ਜ਼ਮੀਨ ਦੇ ਉੱਤੇ ਕਈ ਰਿਹਾਇਸ਼ੀ ਮਕਾਨ ਵੀ ਖੜੇ ਹਨ ਅਤੇ ਨਾਲ ਦੀ ਨਾਲ ਸ਼ਿਵਾਲਾ ਮੰਦਿਰ ਵੀ ਖੜਾ ਹੈ। ਇੱਕ ਭਾਈ ਸਾਹਿਬ ਜਿਨ੍ਹਾਂ ਦਾ ਮਕਾਨ ਇਸ ਟੋਏ ਦੇ ਉੱਤੇ ਹੁਣ ਇਸ ਵੇਲੇ ਖੜਾ ਹੈ ਰੱਬ ਆਸਰੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਜ਼ਮੀਨ ਤੇ ਧੱਸ ਗਈ, ਹੁਣ ਰੱਬ ਆਸਰੇ ਹੀ ਹੈ ਮਕਾਨ?
ਵੇਖੋ ਜੀ, ਇਹ ਤੇ ਹੈ ਭੋਲੇਨਾਥ ਦਾ ਪਰਚੰਗ, ਉਹਦਾ ਹੀ ਉਹਦਾ ਹੀ ਦਿੱਤਾ ਖਾਂਦੇ ਹਾਂ ਤੇ ਉਹਦੇ ਦਿੱਤੇ ਨਾਲ ਰਹਿਣ ਡਏ ਆ। ਜੇਕਰ ਇਨਸਾਨ ਦੇ ਭਰੋਸੇ ਰਹੀਏ ਤੇ ਸਵੇਰ ਦੇ ਸਾਢੇ ਨੌ ਵਜੇ ਦੀ, ਦਸ ਵਜੇ ਦੀ ਗੱਲ ਵਾਪਰੀ ਵਾਪਰੀ ਦੀ ਹੈ। ਸਾਢੇ ਤਿੰਨ ਵਜੇ ਸਾਡੇ ਕੋਲ ਤੇ ਉੱਪਰ ਪੌਣੇ ਚਾਰ ਵਜੇ ਉੱਪਰ ਸਾਹਿਬ ਆਏ ਨੇ ਨਗਰ ਨਿਗਮ ਦੇ।
ਨਗਰ ਨਿਗਮ ਦੇ।
ਆਪਣਾ ਐਸਡੀਐਮ ਸਾਹਿਬ ਨੂੰ ਵੀ ਟੈਲੀਫੋਨ ਕੀਤਾ, ਵੀਡੀਓ ਵੀ ਪਾਈਆਂ, ਹਰ ਅਫਸਰ ਨੂੰ ਅਸੀਂ ਆਪਣਾ ਕੰਡਕਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਭ ਤੋਂ ਵੱਡੀ ਗੱਲ ਕਿ ਸਾਡੇ ਐਸਡੀਐਮ ਸਾਹਿਬ ਨੇ ਇੱਕ ਵੀ ਸਾਡੀ ਕਾਲ ਕਿਸੇ ਦੀ ਰਿਸੀਵ ਨਹੀਂ ਕੀਤੀ।
ਜੀ ਬਿਲਕੁਲ, ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਤੇ ਰੋਸ ਜ਼ਰੂਰ ਜਾਗ ਰਿਹਾ ਹੈ ਜਿਹੜੇ ਲੋਕ ਇਸ ਇਲਾਕੇ 'ਚ ਰਹਿੰਦੇ ਹਨ ਜਾਂ ਫਿਰ ਜਿਨ੍ਹਾਂ ਦੇ ਇਸ ਇਲਾਕੇ 'ਚ ਮਕਾਨ ਹਨ। ਤੁਸੀਂ ਦੇਖ ਸਕਦੇ ਹੋ ਕਿ ਪੰਦਰਾਂ ਤੋਂ ਵੀਹ ਫੁੱਟ ਡੂੰਘਾ ਟੋਇਆ ਪੈ ਚੁੱਕਾ ਹੈ, ਜ਼ਮੀਨ ਜਿਹੜੀ ਹੈ ਧੱਸ ਚੁੱਕੀ ਹੈ। ਤਾਂ ਹੁਣ ਨਗਰ ਨਿਗਮ ਦੇ ਅਧਿਕਾਰੀ ਇੱਥੇ ਪਹੁੰਚੇ ਹਨ ਤੇ ਇਸ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਲੇਕਿਨ ਨਾਲ ਦੀ ਨਾਲ ਰਿਹਾਇਸ਼ੀ ਮਕਾਨਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਵੀ ਕਿਹਾ ਜਾ ਰਿਹਾ ਹੈ ਕਿ ਆਪਣੇ ਮਕਾਨ ਖਾਲੀ ਕੀਤੇ ਜਾਣ ਤਾਂ ਕਿ ਕੋਈ ਵੱਡਾ ਹਾਦਸਾ ਨਾ ਵਾਪਰ ਸਕੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, living India news, Batala.